ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਨਵਾਂ ਸੂਟ ਲੈ ਕੇ ਆਏ ਤੁਹਾਡੇ ਵਾਸਤੇ, ਗਲਾਸ ਸਿਲਕ ਦਾ ਸੂਟ ਬਣਾਇਆ ਸੀ ਆਪਾਂ। ਹੁਣ ਤਿੱਲੇ ਦਾ ਧਾਗਾ ਲਿਆ, ਇਹਦੇ ਨਾਲ ਆਪਾਂ ਡੰਡੀ ਤਿਆਰ ਕਰਦੇ ਹਾਂ। ਡੰਡੀ ਉਸੇ ਤਰ੍ਹਾਂ ਕਰਨੀ ਹੈ ਤਿਆਰ, ਕੁੰਡੀ ਤੋਪੇ ਨਾਲ ਮੂਹਰੇ ਧਾਗਾ ਕਰਕੇ। ਤੇ ਇੱਕ ਆਪਾਂ ਇਹਦੇ ਤੇ ਫਲਾਵਰ ਬਣਿਆ, ਛਿੱਪੀ ਸਿਤਾਰਿਆਂ ਦਾ ਇਹ ਡਿਜ਼ਾਈਨ ਹੈ। ਸਿੱਪੀ ਸਿਤਾਰੇ ਤੇ ਮੋਤੀ ਲੱਗੂਗਾ ਇੱਕ ਵਿਚਾਲੇ ਫੁੱਲ ਦੇ। ਦੇਖੋ ਆ ਹੁਣ ਡੰਡੀ, ਦੇਖੋ ਵੀ ਡੰਡੀ ਕਿਵੇਂ ਬਣਦੀ ਹੈ। ਆ ਮੈਂ ਤਿੱਲਾ ਲਿਆ ਦੂਹਰਾ ਕਰਕੇ, ਤਿੱਲੇ ਦੀ ਰੀਲ ਇਸ ਤਰ੍ਹਾਂ ਕੁੰਡੀ ਤੋਪੇ ਤੋਂ ਇਸ ਤਰ੍ਹਾਂ ਮੂਹਰੇ ਥੋੜ੍ਹਾ ਜਿਹਾ ਧਾਗਾ ਚੱਕ ਕੇ ਸੂਈ ਆਪਾਂ ਬਰੀਕ ਲੈਣੀ ਹੈ, ਤਾਂ ਜੋ ਵਿੱਚ ਇਹਦੇ ਮੋਤੀ ਵਗੈਰਾ ਲੰਘ ਜਾਣ ਸਿਤਾਰਾ। ਦੇਖੋ ਇਸ ਤਰ੍ਹਾਂ ਥੋੜ੍ਹਾ ਜਿਹਾ ਫਾਸਲੇ ਨਾਲ ਇਹਨੂੰ ਚੱਕ ਲੈਣਾ ਧਾਗੇ ਨੂੰ ਤੇ ਇਸ ਤਰ੍ਹਾਂ ਮੂਹਰੇ ਕਰ ਲੈਣਾ। ਫਿਰ ਅੱਗੇ ਧਾਗਾ ਮੂਹਰਲਾ ਫੜ ਕੇ ਰੱਖਣਾ ਇਸ ਤਰ੍ਹਾਂ ਤੇ ਟਕਾਈ ਨਾਲ ਬਸ ਧਾਗਾ ਪਾਉਣਾ, ਕਿਉਂਕਿ ਇਹ ਥੋੜ੍ਹਾ ਜਿਹਾ ਤਿੱਲਾ ਜਿਹੜਾ ਬਲ ਖਾਂਦਾ। ਥੋੜ੍ਹਾ ਧਾਗਾ ਲਓ, ਸੂਈ ਚੱਕੋ, ਦੇਖੋ ਹੋਰ ਵੀ ਕੱਪੜਿਆਂ 'ਤੇ ਬਣ ਜੂਗਾ ਵੈਸੇ ਇਹ ਡਿਜ਼ਾਈਨ ਵੀ। ਮਤਲਬ ਕਈ ਕਹਿ ਦਿੰਦੇ ਨੇ ਗਲਾਸ ਸਿਲਕ 'ਤੇ ਹੀ ਬਣਾਉਣਾ, ਨਹੀਂ ਹੋਰ ਕੱਪੜਿਆਂ 'ਤੇ ਵੀ ਸਿਲਕ 'ਤੇ ਵੀ ਬਣ ਜੂਗਾ, ਕਰੇਬ 'ਤੇ ਜਿਹੜੀ ਤਾਂ ਆਪਾਂ ਬਣਾਉਣਾ ਬਣਾ ਸਕਦੇ ਹਾਂ। ਇਹ ਡੰਡੀ ਹੁਣ ਹੋ ਗਈ ਤਿਆਰ। ਹੁਣ ਆਪਾਂ ਬਣਾਵਾਂਗੇ ਗਰੀਨ ਧਾਗਾ ਲੈ ਕੇ ਇਹਦਾ ਸਿਤਾਰਿਆਂ ਵਾਲਾ ਡਿਜ਼ਾਈਨ। ਹੁਣ ਸਿਤਾਰਾ ਲੈ ਲਿਆ, ਪੈਪ ਥੋੜ੍ਹੇ ਜਿਹੇ ਪੈਪ ਚਾਹੀਦੇ ਨੇ ਆਪਾਂ ਨੂੰ, ਕਿਉਂਕਿ ਆਹ ਤਿੰਨ ਪੈਪ ਲੱਗੇ ਹੋਏ ਨੇ ਉੱਪਰ ਇੱਕ ਡੰਡੀ ਦੇ, ਇੱਕ 'ਤੇ ਫਲਾਵਰ ਬਣਾਇਆ ਹੋਇਆ ਆਪਾਂ ਨੇ। ਆਹ ਦੇਖੋ ਹੁਣ ਤਿੰਨ ਲੜਾ ਪਾ ਲਿਆ ਆਪਾਂ ਨੇ ਧਾਗਾ, ਇਹ ਗੁੱਟੀ ਦਾ, ਐਂਕਰ ਦੀ ਗੁੱਟੀ। ਧਾਗਾ ਤਾਂ ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਹੋ। ਆਹ ਦੇਖੋ ਆਹ ਸਿਤਾਰਾ ਪਾ ਲਿਆ ਪਹਿਲਾਂ ਆਪਾਂ ਨੇ ਸੂਈ 'ਚ। ਦੇਖੋ ਹੁਣ ਇੰਨੇ ਕੁ ਫਾਸਲੇ ਨਾਲ ਆਪਾਂ ਨੇ ਇੱਥੋਂ ਨੂੰ, ਤੁਸੀਂ ਲਾਈਨਾਂ ਵੀ ਲਾ ਸਕਦੇ ਹੋ ਇਸ ਤਰ੍ਹਾਂ ਪੈਨਸਲ ਨਾਲ। ਅਤੇ ਆਪਾਂ ਚਾਰ ਵਲ ਦੇ ਦੇਣੇ ਇੱਥੋਂ ਦੀ ਆਪਾਂ ਨੇ। ਇਹ ਵਲ ਦੇ ਕੇ ਆਪਾਂ ਨੇ ਇਹ ਗੱਠ ਬਣਾਉਣੀ ਹੈ, ਮਤਲਬ ਤਾਂ ਜੋ ਸਿਤਾਰੇ ਦੇ ਵਿੱਚ ਦੀ ਨਾ ਲੰਘੇ। ਇਸ ਹਿਸਾਬ ਨਾਲ ਇਸ ਤਰ੍ਹਾਂ ਫੜ ਕੇ ਰੱਖਣਾ ਇਹਨੂੰ ਇਸ ਤਰ੍ਹਾਂ, ਤਾਂ ਜੋ ਉਲਝੇ ਨਾ ਇਹ। ਹੁਣ ਇੱਧਰਲੀ ਸਾਈਡ ਉਸੇ ਤਰ੍ਹਾਂ ਸਿਤਾਰਾ ਧਰ ਲੈਣਾ ਇੱਕ।
ਸੂਈ ਨਾਲ ਤੇ ਇਸ ਤਰ੍ਹਾਂ ਵਲ ਦੇ ਦਿੰਦੇ ਹਾਂ ਚਾਰ। ਇਹ ਜੇ ਹੁਣ ਮੋਟਾ ਧਾਗਾ ਪਾਵਾਂਗੇ ਆਪਾਂ, ਦੋ ਵਲਾਂ ਨਾਲ ਵੀ ਸਰ ਜੂਗਾ ਜੀ। ਆਪਾਂ ਕਈ ਵਾਰੀ 6 ਲੜਾ, ਫਿਰ ਸਾਨੂੰ ਤਿੰਨ ਲੜਾ ਜਚਿਆ, ਮਤਲਬ ਅਸੀਂ ਤਿੰਨ ਕਰ ਲਿਆ, ਤੇ 6 ਵੀ ਪਾ ਲੈਂਦੇ ਨੇ ਕਈ ਐਂ ਸਾਬਤੀ ਬੂਟੀ, ਪਰ ਉਹ ਜਿਹੜਾ ਸਿਤਾਰਾ ਇਹਦੇ ਵਿੱਚ ਦੀ ਲੰਘਣਾ ਬਹੁਤ ਮੁਸ਼ਕਲ ਹੋ ਜਾਂਦਾ ਲੰਘਾਉਣਾ। ਇਸ ਕਰਕੇ ਹੁਣ ਆਪਾਂ ਪਹਿਲਾਂ ਗ੍ਰੀਨ ਪਾਵਾਂਗੇ। ਆਪਾਂ ਨੇ ਜਿਹੜਾ ਔਰੇਂਜ ਹੈ ਉਹਦਾ ਛੱਡਤਾ ਵਿੱਚ ਸਪੇਸ, ਤੇ ਹੁਣ ਆਪਾਂ ਗ੍ਰੀਨ ਗ੍ਰੀਨ ਪਹਿਲਾਂ ਇਹ ਛਟੀ ਹੈ ਜਿਹੜੀ ਗ੍ਰੀਨ ਗ੍ਰੀਨ ਦੀ ਤਿਆਰ ਕਰ ਲੈਣੀ ਆ ਆਪਾਂ ਨੇ। ਇਹ ਆਪਾਂ ਬਾਹਾਂ ਤੇ ਤੇ ਘੇਰੇ ਤੇ ਪਾਇਆ। ਤੇ ਇਸ ਤਰ੍ਹਾਂ ਇਹਨੂੰ ਸਾਰੇ ਨੂੰ ਮਤਲਬ ਤਿਆਰ ਕਰ ਲੈਣਾ ਇੰਨੇ ਕੁ ਫਾਸਲੇ ਨਾਲ। ਜਿੰਨੀਆਂ ਵੀ ਇਹ ਛਟੀਆਂ ਪੈ ਜਾਣਗੀਆਂ, ਬਸ ਇਸ ਤਰ੍ਹਾਂ ਪਾ ਲੈਣੀਆਂ ਨੇ। ਇਹ ਆਪਾਂ ਵੱਡੀ ਛੋਟੀ ਕਰ ਸਕਦੇ ਹਾਂ। ਇਹ ਥੋੜ੍ਹੀ ਜਿਹੀ ਇੱਕ ਤਾਂ ਮਤਲਬ ਕਿ ਜੇ ਆਪਾਂ ਹੁਣ 3.5 ਦੀ ਰੱਖੀ ਆ, ਦੂਜੀ 2.5 ਰੱਖ ਲਓ, ਅੱਧਾ ਕੁ ਇੰਚ ਥੱਲੇ, ਤੇ ਜੇ 3 ਦੀ ਰੱਖਣੀ ਹੈ ਤਾਂ ਉਹਨੂੰ 2.5 ਰੱਖ ਲਓ। ਛੋਟੀ ਜਿਹੜੀ ਛੋਟੀ ਛਟੀ ਹੈ, ਇਹਨੂੰ ਛਾਪ ਇਸ ਤਰ੍ਹਾਂ ਹੀ ਸਿੱਧੀਆਂ ਲਾਈਨਾਂ ਮਾਰਨੀਆਂ ਨੇ, ਤਾਂ ਫੂਟੇ ਨਾਲ ਵੀ ਮਾਰ ਸਕਦੇ ਹਾਂ ਆਪਾਂ। ਇਹ ਕੱਪੜੇ 'ਤੇ ਥੋੜ੍ਹਾ ਜਿਹਾ ਛਪਦਾ ਤਾਂ ਹੈ ਨਹੀਂ, ਜਿਹੜਾ ਚੌਕ ਹੁੰਦਾ ਉਹਦੇ ਨਾਲ ਆਪਾਂ ਲਾਈਨਾਂ ਮਾਰ ਲਈਆਂ। ਅਤੇ ਇਸ ਤਰ੍ਹਾਂ ਹੁਣ ਇਹ ਗ੍ਰੀਨ ਹੋ ਗਿਆ। ਹੁਣ ਆਪਾਂ ਪਾ ਲੈਣਾ ਔਰੇਂਜ। ਆਪਾਂ ਇਹਦੇ 'ਚ ਦੋ ਰੰਗ ਪਾਏ ਨੇ। ਇਹਨੂੰ ਚੰਗੀ ਤਰ੍ਹਾਂ ਦੇਖੋ ਗੱਠ ਦੇ ਦੇਣੀ ਨੀਚੇ, ਤਾਂ ਜੇ ਉਹ ਉੱਧੜੇ ਨਾ। ਹੁਣ ਲੈ ਲਿਆ ਔਰੇਂਜ ਆਪਾਂ ਨੇ ਧਾਗਾ ਔਰੇਂਜ, ਹੁਣ ਇਹਦੇ ਵਿੱਚ ਵਿੱਚ ਪਾਈ ਜਾਣਾ ਬਸ ਉਸੇ ਤਰ੍ਹਾਂ ਹੀ। ਸਿਤਾਰਾ ਬਸ ਥੋੜ੍ਹਾ ਜਿਹਾ ਆਪਾਂ ਨੂੰ ਥੋੜ੍ਹਾ ਜਿਹਾ ਔਖਾ ਕਰਦਾ, ਖੜਦਾ ਨਹੀਂ, ਬਾਕੀ ਸੂਟ ਬਹੁਤ ਸੋਹਣਾ ਤਿਆਰ ਹੁੰਦਾ। ਚਲੋ ਮਿਹਨਤ ਨਾਲ ਤਾਂ ਸਭ ਕੁਛ ਬਣਦਾ, ਸੌਖਾ ਹੀ ਹੈ ਵੈਸੇ, ਔਖਾ ਨਹੀਂ ਹੈਗਾ। ਜੇ ਕਿਸੇ ਭੈਣ ਤੋਂ ਉਹ ਫਲਾਵਰ ਨਾ ਬਣੇ ਤਾਂ ਆਪਾਂ ਫਲਾਵਰ ਤੋਂ ਬਿਨਾਂ ਵੀ ਕਰ ਸਕਦੇ ਹਾਂ। ਹੁਣ ਆਪਾਂ ਫਲਾਵਰ ਬਣਾਵਾਂਗੇ। ਇਹ ਹੋ ਗਈ ਸਾਰੀ ਛਟੀ ਤਿਆਰ, ਹੁਣ ਆਪਾਂ ਫਲਾਵਰ ਬਣਾਵਾਂਗੇ। ਦੇਖੋ ਆਪਾਂ ਵਿਚਕਾਰ ਨਿਸ਼ਾਨੀ ਲਾ ਲਈ। ਹੁਣ ਆਪਾਂ ਇੱਕ ਲੈਣਾ ਈਅਰਬਡਸ ਵਾਲਾ ਪੈਪ ਹੁੰਦਾ ਜਿਹੜਾ, ਉਹਨੂੰ ਕੱਟ ਕੇ ਦੋਵੇਂ ਪਾਸਿਆਂ ਤੋਂ ਜਿਹੜਾ ਕੰਨ ਸਾਫ਼ ਕਰਨ ਵਾਸਤੇ ਵਰਤਿਆ ਜਾਂਦਾ ਹੈ, ਉਹ ਪੈਪ ਲੈ ਲੈਣਾ ਆਪਾਂ ਨੇ ਉਹਦੇ ਵਿੱਚੋਂ ਕੱਢ ਕੇ। ਅਤੇ ਇਸ ਤਰ੍ਹਾਂ ਹੁਣ ਸੂਈ ਇੰਨੇ ਕੁ ਫਾਸਲੇ ਨਾਲ ਦੇਖੋ ਬਿੰਦੀ ਲਾਈ ਦੀ ਜਿੱਥੇ ਆਪਾਂ ਨੇ ਉਹ ਐਂ ਕੱਢ ਲੈਣੀ ਹੈ। ਫਿਰ ਇਹਦੇ ਵਿੱਚ ਪਾ ਲੈਣਾ ਹੁਣ ਆਪਾਂ ਨੇ ਪੈਪ। ਕੋਈ ਵੀ ਪੈਪ ਤੁਸੀਂ ਜੀ ਚਾਹੇ ਕਾਗਜ਼ ਦਾ ਵੀ ਬਣਾ ਸਕਦੇ ਹੋ ਗੋਲ ਕਰਕੇ, ਉਹ ਵੀ ਚੱਲ ਜਾਂਦਾ। ਬਸ ਸੂਈ ਲੰਘਣੀ ਚਾਹੀਦੀ ਹੈ ਵਿੱਚ ਦੀ। ਕੋਈ ਮਾੜਾ ਜਿਹਾ ਕੈੜਾ ਜਿਹਾ ਕਾਗਜ਼ ਲੈ ਲਓ, ਉਹਨੂੰ ਗੋਲ ਕਰ ਲਓ, ਉਹ ਵੀ ਸਹੀ ਰਹਿੰਦਾ। ਅਤੇ ਆਪਣੇ ਕੋਲੇ ਪੈਪ ਹੈ ਅਤੇ ਇਹਨੂੰ ਹੁਣ ਸੂਈ ਦੇ ਵਿੱਚ ਪਾ ਲਓ। ਅਤੇ ਇਹਦੇ ਉੱਤੇ ਹੁਣ ਆਪਾਂ ਨੇ ਵਲ ਪਾਉਣੇ ਨੇ, ਇੱਕ ਪਾਸੇ ਹੀ ਪਾਉਣੇ ਨੇ ਵਲ, ਇੱਕ ਪਾਸੇ ਰੱਖਣੇ ਨੇ, ਮਤਲਬ ਇਸ ਤਰ੍ਹਾਂ ਵਲ ਇੱਕ, ਇਹ 10 ਵੀ ਪੈ ਜਾਂਦੇ ਨੇ, 12 ਵੀ, 15 ਵੀ, ਜਿਵੇਂ ਜਿੰਨਾ ਕੁ ਫੁੱਲ ਬਣਾਉਣਾ ਉਸ ਹਿਸਾਬ ਨਾਲ ਪਾ ਲਓ। ਅਸੀਂ 12 ਪਾਏ ਨੇ, 12 12, ਇਹ ਤੁਸੀਂ ਉਸ ਹਿਸਾਬ ਨਾਲ ਪਾਈ ਚੱਲਿਓ ਆਪਦੀ ਇੱਛਾ ਮੁਤਾਬਕ। ਵੱਡਾ ਛੋਟਾ ਕਰਨਾ, ਜਿਵੇਂ ਵੱਡਾ ਕਰਨਾ ਤਾਂ 15 ਪੈ ਜਾਣਗੇ, ਛੋਟਾ ਕਰਨਾ ਤਾਂ 10 ਵੀ ਪਾ ਸਕਦੇ ਹੋ। ਅਤੇ ਇਹ ਬਸ ਇਸ ਤਰ੍ਹਾਂ ਪਾ ਲਿਓ ਪਹਿਲਾਂ ਸਾਰੇ ਵਲ। ਅਤੇ ਹੁਣ ਇਹਨੂੰ ਚੰਗੀ ਤਰ੍ਹਾਂ ਫੜ ਲਓ, ਫਿਰ ਪੈਪ ਕੱਢ ਦਿਓ। ਸੂਈ ਰਹਿ ਗਈ, ਸੂਈ ਨੂੰ ਹੁਣ ਹੌਲੀ ਹੌਲੀ ਖਿੱਚ ਲਿਓ। ਪਾਈ ਚਲੋ ਇਸ ਤਰ੍ਹਾਂ ਹੀ। ਦੇਖੋ ਇਹਦੇ ਤੋਂ ਵਲ ਪੈ ਗਏ। ਹੁਣ ਪੈਪ ਖਿੱਚ ਲਓ ਅਤੇ ਵਿੱਚੋਂ ਹੁਣ ਸੂਈ ਖਿੱਚ ਲਓ ਹੌਲੀ ਹੌਲੀ। ਇੱਧਰੋਂ ਫੜ ਕੇ ਰੱਖਣਾ, ਇੱਧਰੋਂ ਨਹੀਂ ਛੱਡਣਾ ਬਿਲਕੁਲ ਵੀ। ਅਤੇ ਆਹ ਸੂਈ ਵਾਲਾ ਧਾਗਾ ਟਕਾਈ ਨਾਲ ਖਿੱਚ ਲਓ, ਇਹ ਨਾਲ ਲੱਗ ਜੂਗਾ ਬਿਲਕੁਲ ਕੱਪੜੇ ਦੇ। ਦੇਖੋ ਇਸ ਤਰ੍ਹਾਂ ਗੋਲ ਹੋ ਜੂਗਾ। ਹੋ ਗਿਆ, ਇੱਕ ਪੱਤੀ ਬਣ ਗਈ। ਹੁਣ ਆਪਾਂ ਇੱਧਰਲੀ ਦੂਜੀ ਸਾਈਡ ਪੱਤੀ ਬਣਾਉਣੀ ਹੈ ਅਤੇ ਸੂਈ ਥੱਲੇ ਲੈ ਗਏ। ਹੁਣ ਇਹਦੇ ਜਿਹੜਾ ਫੁੱਲ ਹੈ ਉਹਦੇ ਸਿਰੇ 'ਤੇ ਕੱਢਣੀ ਇੱਧਰਲੀ ਸਾਈਡ। ਦੇਖੋ ਇਸ ਤਰ੍ਹਾਂ ਕੱਢ ਲਓ ਜਿੱਥੇ ਮੈਂ ਹੁਣ ਕੱਢੀ, ਇਸ ਤਰ੍ਹਾਂ ਧਿਆਨ ਰੱਖਿਓ ਵੀ ਕਿੱਥੇ ਕੱਢੀ ਹੈ ਸੂਈ। ਅਤੇ ਇੱਧਰੋਂ ਇੱਥੇ ਇੱਧਰਲੀ ਜੜ 'ਚ, ਮਤਲਬ ਜਿੱਥੋਂ ਆਪਾਂ ਪਹਿਲਾਂ ਕੱਢੀ ਹੋਈ ਹੈ। ਅਤੇ ਹੁਣ ਪੈਪ ਪਾ ਲਿਓ ਸੂਈ ਕੱਢ ਕੇ, ਅਤੇ ਹੁਣ ਪੈਪ ਪੈ ਜੂਗਾ। ਅਤੇ ਉਸੇ ਤਰ੍ਹਾਂ ਹੀ ਹੁਣ ਫਿਰ ਆਪਾਂ ਇੱਧਰਲੇ ਹੱਥ ਨਾਲ ਫੜ ਲੈਣਾ ਸੂਈ ਨੂੰ ਅਤੇ ਐਂ ਪੈਪ ਨੂੰ ਅਤੇ ਵਲ ਪਾਈ ਜਾਣੇ ਨੇ। ਵਲ ਪਤਾ ਹੀ ਆਪਾਂ ਨੂੰ, ਥੱਲੇ ਧਾਗਾ ਰੱਖ ਕੇ ਉੱਤੋਂ ਦੀ ਘੁਮਾ ਦੇਣਾ ਇਹਦੇ ਪੈਪ ਦੇ, ਜਿਵੇਂ ਆਪਾਂ ਚਾਕ ਬਣਾਉਂਦੇ ਹਾਂ ਮਤਲਬ ਕਿ ਸੂਈ ਨਾਲ ਮੂਹਰੇ ਧਾਗਾ ਕਰਕੇ, ਉਹੀ ਹਿਸਾਬ ਹੈ, ਇਹ ਵਲ ਪੈ ਜਾਂਦਾ ਹੱਥ ਨਾਲ। ਇਹ ਵੱਡੇ ਛੋਟੇ ਆਪਾਂ ਕਰ ਸਕਦੇ ਹਾਂ, ਇਹਨੂੰ ਵੱਡਾ ਵੀ ਪਾ ਸਕਦੇ ਫੁੱਲ ਨੂੰ। ਇਹ 12 12 ਦੇ ਪੱਤੀਆਂ ਬਣਾਈਆਂ ਨੇ, 15 ਦੀਆਂ ਵੀ ਪੈ ਜਾਣਗੀਆਂ ਜੇ ਵੱਡਾ ਕਰਨਾ। ਆ ਦੇਖੋ ਐਂ ਖਿੱਚ ਲਓ, ਹੁਣ ਸੂਈ ਰਹਿ ਜੂਗੀ, ਸੂਈ ਖਿੱਚ ਲਾਂਗੇ ਆਪਾਂ ਹੁਣ। ਹੁਣ ਇਹਦੀ ਦੂਜੀ ਸਾਈਡ ਪੱਤਾ ਬਣ ਜੂਗਾ।
ਇਸ ਤਰ੍ਹਾਂ। ਦੇਖੋ, ਹੁਣ ਆਪਾਂ ਤੀਜਾ ਪੱਤਾ ਬਣਾਉਣਾ ਤੇ ਤੀਜਾ ਪੱਤਾ ਇਹਦੀ ਜੜ 'ਚ ਆਪਾਂ ਨੂੰ ਹੁਣ ਸੂਈ ਦੇਖੋ ਹੁਣ ਕਿੱਥੇ ਨਿਕਲਦੀ ਹੈ, ਧਿਆਨ ਨਾਲ ਰੱਖਿਓ। ਇਸ ਤਰ੍ਹਾਂ ਆ ਇੱਧਰੋਂ ਸੂਈ ਉੱਧਰਲੀ ਸਾਈਡ ਦੇਖੋ, ਉਸੇ ਤਰ੍ਹਾਂ ਹੀ ਵਲ ਪਾ ਦੇਣੇ ਨੇ। ਹੁਣ ਜਿੱਥੇ ਪੱਤਿਆਂ ਦੇ ਮਤਲਬ ਜੁੜੇ ਹੋਏ ਤੇ ਪੱਤੇ ਜਿੱਥੇ ਬਿਰਲ ਤੀ, ਉੱਥੇ ਆਪਾਂ ਸੂਈ ਕੱਢੀ ਆ। ਹੁਣ ਉਹ ਪੱਤਾ ਉਹਨਾਂ ਦੇ ਵਿੱਚ ਪੈ ਜਾਊਗਾ। ਦੇਖੋ, ਹੁਣ ਤਿੰਨ ਪੱਤੇ ਇਹਦੇ ਆਲੇ ਦੁਆਲੇ ਪੈ ਜਾਣਗੇ, ਫਿਰ ਫਲਾਵਰ ਪੂਰਾ ਹੋ ਜਾਊਗਾ। ਬਸ ਇਸੇ ਤਰ੍ਹਾਂ ਹੀ ਸਾਰੇ ਫਲਾਵਰ ਆਪਾਂ ਨੇ ਤਿਆਰ ਕਰ ਲੈਣੇ ਪੱਤੇ ਪਾ ਕੇ। ਬਸ ਫੜ ਕੇ ਰੱਖਣਾ, ਛੱਡਣਾ ਨਹੀਂ ਇਹਨੂੰ ਇੱਧਰਲੀ ਸਾਈਡ ਤੋਂ। ਅਤੇ ਹੁਣ ਇਹ ਫਲਾਵਰ ਤਿਆਰ ਹੋ ਗਿਆ। ਆਹ ਇੱਕ ਪੱਤਾ ਰਹਿ ਗਿਆ, ਹੁਣ ਇੱਧਰ ਪੈ ਜੂਗਾ ਇਹ ਪੱਤਾ। ਇਹਦੇ ਆਪਾਂ ਓਨੇ ਹੀ ਵਲ ਪਾ ਕੇ ਉਸੇ ਤਰ੍ਹਾਂ ਹੀ ਚ ਲੈਣਾ ਧਾਗਾ, ਪੈਪ ਕੱਢਤਾ ਤੇ ਇਸ ਤਰ੍ਹਾਂ ਆਪਾਂ ਕਰ ਲੈਣਾ। ਹੁਣ ਆਪਾਂ ਇਹਦੇ ਵਿਚਕਾਰ ਮੋਤੀ ਲਾਵਾਂਗੇ ਇਸ ਤਰ੍ਹਾਂ। ਇਹ ਇਸ ਤਰ੍ਹਾਂ ਮੋਤੀ ਲਾਤਾ ਆਪਾਂ ਨੇ ਥੱਲੇ।